के आगे पे अन्ना बोल रहा था कि गाड़ी वो आगे खड़ी थी उधर। जैसे कि मैं रिक्शा में बैठ गया ना, वो गाड़ी चल गई। फिर रिक्शा आगे चलता गया, फिर वो आगे आगे ना, फिर रिक्शा के सामने लगा दी गाड़ी उन्होंने। फिर रिक्शा में से निकाल के उनको फिर वो गाड़ी में ले गए।
कितने लोग थे, किस हथियार क्या थे उनके पास, कुछ पता लगा?
वो बंदूक और कुछ था वो मारने का सिर में।
अच्छा, पिस्टल और थी।
हाँ, पिस्टल कापा वो था।
तो कितने की सोने की लूट लगती है आपको जी?
ये मेरे को इतना पता नहीं, मैं तो बाहर रहता हूँ ऐसे।
अच्छा, बाहर रहते हो।
मैं अभी आया था।
कोई लगा, पता लगा कितने की लूट हुई है कोई?
वो बोल रहे थे 1 किलो की कुछ है।
1 किलो सोना का करीब है।
1 किलो।
ਕੀ ਗੱਲ ਹੋਈ ਹੈ?
ਆਪਣੇ ਸਟੇਸ਼ਨ ਤੋਂ ਸਵਾਰੀ ਚੱਕੀ, ਮੈਂ ਬੱਸ ਸਟੈਂਡ ਛੱਡਣਾ ਸੀ ਇਹਨੂੰ।
ਅੱਛਾ।
ਇੱਕ ਗੱਡੀ ਆਈ ਪਿੱਛੋਂ
ਅੱਛਾ।
ਤੇ ਚਾਰ ਬੰਦੇ ਉਤਰੇ, ਉਹਨੂੰ ਲਾ ਕੇ ਲੈ ਗਏ।
ਕੀ ਗੱਲ ਕਰਦੇ ਸੀ ਮਾੜੀ ਆਈਡੀਆ?
ਉਹ ਕਹਿੰਦੇ ਲੈ ਕੇ ਕਿਸੇ ਨੂੰ ਬੁਲਾਇਆ, ਉਹਨੂੰ ਲੈ ਕੇ ਜਾਣਾ ਸੀ।
ਇਹ ਦਿੱਲੀ ਤੋਂ ਆ ਰਹੇ ਸੀ, ਅਕਸਰ ਹੀ ਜਾਂਦੇ ਰਹਿੰਦੇ ਇਕੱਠੇ।
ਤੁਹਾਡੇ ਬ੍ਰਦਰ ਦਾ ਕੀ ਨਾਂ ਕੀ ਹੈ?
ਸੰਨੀ ਨਾਮ ਹੈ ਮੇਰੇ ਬ੍ਰਦਰ ਦਾ, ਤੇ ਅਕਸਰ ਜਾਂਦੇ ਰਹਿੰਦੇ ਇਕੱਠੇ ਉੱਥੋਂ। ਮਤਲਬ ਗੋਲਡ ਦਾ ਕੰਮ ਹੈ ਅੰਨੇ ਦਾ, ਜਿਵੇਂ ਸੰਨੀ ਦੇ ਕੋਲ ਜੌਬ ਕਰਦਾ ਹੈ। ਠੀਕ ਹੈ ਜੀ, ਤੇ ਅਕਸਰ ਆਉਂਦੇ ਜਾਂਦੇ ਰਹਿੰਦੇ ਇਕੱਠੇ। ਤੇ ਬਸ ਅੱਜ ਵੀ ਸਵੇਰੇ ਸਰਾਏ ਰੋਹਿਲਾ ਤੋਂ, ਦਿੱਲੀ ਤੋਂ ਆਏ ਆ ਸਰਾਏ ਰੋਹਿਲਾ ਤੋਂ। ਮੇਰਾ ਬ੍ਰਦਰ ਇੱਧਰ ਨਹੀਂ ਬੱਦੀ ਰਹਿੰਦਾ ਤੇ ਨਹੀਂ ਬੱਦੀ ਤੋਂ ਪਰਲੇ ਪਾਸੇ ਉਤਰ ਗਿਆ ਜੀ, ਤੇ ਇਹ ਇੱਧਰ ਬਾਜ਼ਾਰ ਮੰਡੀ ਸਾਈਡ ਰਹਿੰਦਾ, ਵਨ ਮੰਡੀ ਵਾਲੇ ਪਾਸੇ ਬਾਜ਼ਾਰ, ਇੱਥੇ ਬਾਜ਼ਾਰ ਤੋਂ ਉਤਰ ਗਿਆ ਜੀ। ਠੀਕ ਹੈ ਜੀ, ਤੇ ਬਸ ਉਸ ਤੋਂ ਬਾਅਦ ਸੰਨੀ ਆਇਆ ਘਰੇ, ਆ ਕੇ ਜੀ ਉਹਨੇ ਚਾਹ ਚੁ ਪੀ ਕੇ ਥੱਕਿਆ ਹੋਇਆ ਸੀ, ਆ ਕੇ ਕਹਿੰਦਾ ਮੈਂ ਥੋੜ੍ਹੀ ਦੇਰ ਸੌਣਾ, ਫਿਰ ਜਾਵਾਂਗਾ ਕੰਮ ਤੇ।
ਘਟਨਾ ਕੀ ਹੋਈ?
ਤੇ ਥੋੜ੍ਹੀ ਦੇਰ ਬਾਅਦ ਅੰਨੇ ਦਾ ਫੋਨ ਆ ਗਿਆ ਜੀ, ਕਹਿੰਦਾ ਵੀ ਇਸ ਤਰ੍ਹਾਂ ਆਹ ਕਾਂਡ ਹੋ ਗਿਆ ਜੀ, ਕਹਿੰਦਾ ਮੇਰੇ ਨਾਲ ਵੀ ਮੈਨੂੰ ਮੁੰਡੇ ਚੱਕ ਕੇ ਲੈ ਗਏ ਸੀਗੇ। ਤੇ ਅਸੀਂ ਪੁੱਛਿਆ ਵੀ ਉਹਨੂੰ ਕਿ ਕੌਣ ਸੀ, ਕਿਵੇਂ ਸੀ, ਕਹਿੰਦਾ ਕੁਝ ਪਤਾ ਨਹੀਂ ਲੱਗਿਆ। ਤੇ ਅਸੀਂ ਪੁੱਛਿਆ ਕਿ ਬੋਲੀ ਵਗੈਰਾ ਕਿੱਦਾਂ ਸੀ ਉਹਨਾਂ ਦੀ, ਤੇ ਕਹਿੰਦਾ ਕਿ ਮੁਸਲਮਾਨ ਟਾਈਪ ਲੱਗਦੇ ਸੀ, ਇਸ ਤਰ੍ਹਾਂ ਦਾ ਕੋਈ ਸੀਨ ਦੱਸਿਆ ਉਹਨੇ। ਤੇ ਜ਼ਿਆਦਾ ਕੋਈ ਗੱਲ ਹੋਈ ਨਹੀਂ। ਅਸੀਂ ਕਿਹਾ ਵੀ ਚਲੋ ਤੂੰ ਜਦੋਂ ਉੱਥੇ ਆ ਜਾਵੇਂ, ਮੰਡੀ ਪਹੁੰਚ ਜਾਵੇਂ, ਸਾਨੂੰ ਫੋਨ ਕਰ ਦੇ, ਅਸੀਂ ਮੌਕੇ ਤੇ ਪਹੁੰਚ ਜਾਵਾਂਗੇ।
ਲੁੱਟ ਕਿੰਨੇ ਕੁ ਦੀ ਹੋਈ ਹੈ ਉਹਨਾਂ ਨਾਲ, ਕਿੰਨਾ ਕੁ ਸੋਨਾ ਸੀ?
ਲੁੱਟ ਹੁਣ ਕੁਛ ਨਹੀਂ ਕਹਿ ਸਕਦੇ ਜੀ, ਸੋਨਾ ਕਿੰਨਾ ਸੀ, ਅੱਧਾ ਕਿਲੋ, ਕਿਲੋ, ਵਪਾਰ ਹੈ ਸੋਨੇ ਦਾ, ਕਿੰਨਾ ਵੀ ਹੋ ਸਕਦਾ ਜੀ।
ਪਤਾ ਨਹੀਂ ਇਹਦੇ ਬਾਰੇ, ਪੂਰਾ ਨਹੀਂ ਪਤਾ।
ਸੋਨਾ ਅਪਰੋਕਸੀਮੇਟਲੀ ਮਤਲਬ ਜੇ ਦਿੱਲੀੋਂ ਲੈ ਕੇ ਆ ਰਹੇ ਆ ਤਾਂ ਮੰਨ ਕੇ ਚਲੋ ਵੀ ਥੋੜਾ ਬਹੁਤ ਸੋਨਾ ਤਾਂ ਹੋਣਾ ਨਹੀਂ ਹੈ ਸਰ। ਠੀਕ ਹੈ, ਸੋ ਲੁੱਟ, ਬਾਕੀ ਜੋ ਹੋਇਆ ਸਰ ਬਹੁਤ ਬੁਰਾ ਹੋਇਆ। ਹੁਣ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ। ਉਮੀਦ ਹੈ ਪ੍ਰਸ਼ਾਸਨ ਜਿਹੜਾ ਹੈ, ਅਸੀਂ ਇਨਸਾਫ ਕਰਾਂਗੇ ਵੀ ਇਨਸਾਫ ਮਿਲੇ, ਅੰਨੇ ਨੂੰ ਮਿਲੇ ਤੇ ਸਾਡੇ ਬ੍ਰਦਰ ਨੂੰ ਵੀ ਮਤਲਬ ਇਨਸਾਫ ਮਿਲੇ ਤੇ ਰਾਹਤ ਮਿਲੇ ਇਸ ਕੇਸ ਤੋਂ, ਪੁਲਿਸ ਨੂੰ ਵੀ ਤੇ ਸਾਨੂੰ ਵੀ।
ਠੀਕ ਹੈ।
ਪਿਓਰ ਗੋਲਡ ਦਾ ਕੰਮ ਕਰਦਾ ਹੈ।
ਹਾਂਜੀ।
ਤੇ ਦਿੱਲੀੋਂ ਸਮਾਨ ਲੈ ਕੇ ਆ ਰਿਹਾ ਸੀ ਤੇ ਟ੍ਰੇਨ ਤੋਂ ਉਤਰਿਆ, ਈ ਰਿਕਸ਼ਾ ਨੇ ਪਕੜੀ ਹੈ, ਜਿਵੇਂ ਰੂਟੀਨ ਹੋਣੀ ਇਹਦੀ ਕੰਮ ਦੀ।
ਹਾਂਜੀ।
ਤੇ ਪਿੱਛੇ ਦੇ ਮਗਰ ਪਿੱਛਾ ਕਰ ਰਹੇ ਸੀ, ਤਿੰਨ ਬੰਦੇ ਮਤਲਬ ਸੁਣੇ ਗਏ ਨੇ, ਉਹਨਾਂ ਨੂੰ ਮਤਲਬ ਪਿਸਤੌਲ ਦੀ ਨੋਕ ਤੇ ਉਹਨੂੰ ਲੈ ਕੇ ਗਏ ਨੇ, ਲੁੱਟ ਖਸੁੱਟ ਕੀਤੀ ਏ। ਤੇ ਬਾਕੀ ਹੁਣ ਪੁੱਛਗਿੱਛ ਕਰ ਰਹੇ ਨੇ ਪੁਲਿਸ। ਬਹੁਤ ਮਾੜਾ ਕੰਮ ਹੋਇਆ ਹੈ। ਮਤਲਬ ਅਸੀਂ ਬਾਰ-ਬਾਰ ਮਤਲਬ ਪੁਲਿਸ ਨੂੰ, ਪ੍ਰਸ਼ਾਸਨ ਨੂੰ ਮਤਲਬ ਇਸ ਬਾਰੇ ਅਸੀਂ ਕਹਿੰਦੇ ਰਹਿੰਦੇ ਹਾਂ ਵੀ ਸਾਡੀ ਸੇਫਟੀ ਕੀਤੀ ਜਾਵੇ, ਕੀਤੀ ਹੈ।
ਅੱਗੇ ਵੀ ਇੱਕ ਦੁਕਾਨ ਤੇ ਯਾਦ ਹੋਵੇ ਸੋਨੇ ਦੀ ਜਿਹੜਾ ਮੁੰਦਰੀਆਂ ਵਾਲਾ ਘਟਨਾ ਹੋਈ ਸੀ।
ਹਾਂਜੀ। ਥੋੜ੍ਹੇ ਦਿਨ ਪਹਿਲੇ ਹੀ। ਹਾਂਜੀ, 9 ਨੰਬਰ ਬਾਜ਼ਾਰ ਦੇ ਵਿੱਚ ਭਰੇ ਬਾਜ਼ਾਰ ਦੇ ਦਿਨ ਦਿਹਾੜੇ ਮਤਲਬ ਇਸ ਤਰ੍ਹਾਂ ਦਾ ਆਇਆ ਸੀ, ਉਹਨੂੰ ਅਸੀਂ ਮੌਕੇ ਤੇ ਪਕੜ ਕੇ ਮਤਲਬ ਐਸੇ ਹੀ ਥਾਣੇ ਦੇ ਵਿੱਚ ਦੇ ਕੇ ਗਏ ਸੀ।
ਪਰ ਇਸ ਨਾਲ ਤਾਂ ਬਹੁਤ ਵੱਡੀ ਘਟਨਾ ਹੈ ਕਿਲੋ ਸੋਨੇ ਦੀ ਜੀ।
ਇਹ ਤਾਂ ਬਹੁਤ ਹੀ ਵੱਡੀ ਘਟਨਾ ਆਪਾਂ ਗਿਣੀ ਜਾਏਗੀ। ਮਤਲਬ ਹਜੇ ਤੱਕ ਸਾਨੂੰ ਇਹ ਨਹੀਂ ਪਤਾ ਵੀ ਕੋਈ ਕਿਲੋ ਕਹਿ ਰਿਹਾ, ਕੋਈ 1.5 ਕਿਲੋ ਕਹਿ ਰਿਹਾ, ਕੋਈ ਅੱਧਾ ਕਿਲੋ ਕਹਿ ਰਿਹਾ, ਵੀ ਹੈ ਕਿੰਨਾ ਸੋਨਾ। ਲੇਕਿਨ ਜੋ ਵੀ ਹੋਇਆ ਬਹੁਤ ਮਾੜਾ ਕੰਮ ਹੋਇਆ ਹੈ। ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਮਤਲਬ ਪੂਰੀ ਤਰ੍ਹਾਂ ਇਸ ਚੀਜ਼ ਨੂੰ ਮਤਲਬ ਮੁਸਤੈਦੀ ਨਾਲ ਧਿਆਨ ਰੱਖ ਕੇ ਕੇਸ ਨੂੰ ਹੱਲ ਕਰਨਾ ਚਾਹੀਦਾ ਹੈ।
ਇਹ ਸੁਨਿਆਰੇ ਨਾਲ ਲੁੱਟ ਖੋਹ ਨਹੀਂ ਹੈ। ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਸੁਬਾਹ ਵੀ ਜਿਹੜਾ ਹੈਗਾ ਫੋਰਸਫੁਲੀ ਕਿਸੇ ਬੰਦੇ ਨੂੰ ਜਿਹੜਾ ਹੈਗਾ ਗੱਡੀ 'ਚ ਬਿਠਾ ਕੇ ਲੈ ਕੇ ਗਿਆ। ਉਹਦੀ ਅਸੀਂ ਜਿਹੜਾ ਹੈਗਾ ਫਰਦਰ ਵੈਰੀਫਿਕੇਸ਼ਨ ਕੀਤੀ ਹੈ ਤੇ ਜਿਹੜਾ ਹੈਗਾ ਬੰਦਾ ਅਸੀਂ ਆਇਡੈਂਟੀਫਾਈ ਕੀਤਾ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਵੀ ਕੀ ਚੱਲ ਰਿਹਾ ਕੀ ਨਹੀਂ। ਇਨਵੈਸਟੀਗੇਸ਼ਨ ਜਾਰੀ ਹੈ ਜੀ ਅੱਗੇ, ਬਾਕੀ ਜਲਦੀ ਜਿਹੜਾ ਹੈਗਾ ਹੋਪਫੁਲ ਜਿਹੜਾ ਹੈਗਾ ਪਤਾ ਲੱਗੂਗਾ ਵੀ ਕੀ ਸਿਨੈਰੀਓ ਕੀ ਕੁਛ ਹੈਗਾ ਜੀ।